ਮੈਂ ਆਪਣੀ ਨਾਲ ਕਰਿਆਨੇ ਦੀ ਦੁਕਾਨ ਹੈ ਜੀ, ਮੈਂ ਉੱਧਰ ਬੈਠਾ ਜਾਂ ਕੁਦਰਤੀ ਬਾਹਰ ਨਿਕਲਿਆ, ਇਹ ਅੰਦਰੋਂ ਸਮਾਨ ਇਕੱਠਾ ਕਰ ਰੱਖਿਆ ਸੀ ਨੇ, ਦੁਰਮਟ ਘਣ ਘੁਣ ਜੇ। ਸਕੂਟਰੀ ਇੱਧਰ ਸਾਈਡ 'ਚ ਖੜਾਈ ਹੋਈ ਸੀ ਕਿਤੇ ਦੀ। ਚੱਲ ਇਹ ਮੇਰੇ ਉੱਪਰ ਦੇ ਛਾਲ ਮਾਰ ਕੇ ਭੱਜ ਗਿਆ, ਅਸੀਂ ਕਣਕਾਂ 'ਚੋਂ ਫੜਿਆ ਫਿਰ ਇਹਨੂੰ।
ਕਣਕਾਂ ਹੀ ਫੜਿਆ।
ਹਾਂਜੀ।
ਪਟਿਆਲਾ ਵਿੱਚ ਸਬਜ਼ੀ ਲੈਣ ਲੱਗਿਆ ਸੀਗਾ ਜੀ, ਇੱਕ ਮਿੰਟ ਦੇ ਵਿੱਚ ਉਹ ਲੈ ਕੇ ਸੱਤਰ ਹੋ ਗਏ। ਦਰਖਾਸਤ ਦਿੱਤੀ ਵੀ ਹੈ ਕੋਤਵਾਲੀ 'ਚ।
ਨੰਬਰ ਕੀ ਸਕੂਟਰੀ?
ਤਰੇਹਠ ਸਤੱਤਰ ਆ ਜੀ।
ਕਿੰਨਾ ਟਾਈਮ ਹੋ ਗਿਆ ਚੋਰੀ ਨੂੰ?
ਔਰ ਗਿਆਰਾਂ ਤਰੀਕ ਦੀ ਹੋਈ ਹੈ ਜੀ।
ਇਹ ਆਪਣੀ ਬਾਰ ਵਾਲੇ ਦਿਨ ਮੇਰੇ ਫਾਦਰ ਸਾਹਿਬ, ਮੇਰਾ ਬੇਟਾ ਪੜ੍ਹਦਾ ਟਿਊਸ਼ਨ ਤੇ ਹੀਰਾ ਮਹਿਲ 'ਚ, ਕਾਲਜ ਗਰਾਊਂਡ 'ਚ ਖੜਾਈ ਆ ਉਹਨਾਂ ਨੇ। ਬਸ ਖੜਾਉਣ ਤੋਂ ਬਾਅਦ ਵੀਹ ਕੁ ਮਿੰਟ ਬਾਅਦ ਦੇਖਿਆ ਹੈ ਨਹੀਂ ਜੀ ਸਕੂਟਰੀ ਉੱਥੇ। ਆਲੇ ਦੁਆਲੇ ਦੇਖਿਆ, ਉਹ ਤੋਂ ਬਾਅਦ ਅਸੀਂ ਚੌਂਕੀ ਦੇ ਦਿੱਤੀ ਦਰਖਾਸਤ। ਉਹ ਤੋਂ ਬਾਅਦ ਅੱਜ ਸਾਨੂੰ ਉਰੋਂ ਪਤਾ ਲੱਗਿਆ, ਇੱਥੋਂ ਫੋਨ ਗਿਆ ਕਿਸੇ ਦਾ, ਸਕੂਟਰੀ ਦੇ ਆਪਣੇ ਕਾਪੀ ਤੇ ਨੰਬਰ ਲਿਖਿਆ ਹੋਇਆ ਸੀਗਾ, ਕਹਿੰਦੇ ਵੀ ਤੁਹਾਡੀ ਸਕੂਟਰੀ ਮਿਲ ਗਈ ਉਰੇ ਸਿੱਧਸਰ ਕਲੋਨੀ 'ਚ, ਵੀ ਉਰੇ ਆ ਜਾਓ।
ਸਕੂਟਰੀ ਇਹਦੇ ਲੱਭੀ ਬਰਾਮਦ ਹੋਈ ਹੈ?
ਹਾਂ ਜੀ ਹਾਂ, ਉੱਥੇ ਪਿੱਛੇ ਖੜਾ ਕੇ ਆਇਆ ਹੋਊਗਾ ਉਰੇ।
ਉਹ ਉੱਥੇ ਖੜਾ ਕੇ ਆਇਆ।
ਸਾਨੂੰ ਤਾਂ ਉਰੇ ਇੱਥੇ ਜਦ ਆਏ ਹਾਂ ਅਸੀਂ, ਉਰੇ ਕਹਿੰਦੇ ਵੀ ਉਰੇ ਖੜੀ ਆ, ਵੀ ਉਰੇ ਆ ਜਾਓ, ਅਸੀਂ ਇੱਥੋਂ ਕੁ ਬੋਲਦੇ ਹਾਂ, ਅਸੀਂ ਜਦੇ ਉਰੇ ਆ ਗਏ ਜੀ।
ਇਹਨੂੰ ਕਾਫੀ ਟਾਈਮ ਹੋ ਗਿਆ ਚੋਰੀਆਂ ਕਰਦੇ ਨੂੰ, ਵੱਡੀਆਂ ਲਾਉਣਾ ਪਿੰਡ ਆ ਜੀ ਇਹਦਾ। ਤੇ ਪਹਿਲਾਂ ਵੀ ਦੋ ਤਿੰਨ ਵਾਰੀ ਫੜਿਆ ਇਹ, ਆਪਣੇ ਇੱਥੇ ਚੱਕੀ ਤੇ ਚੋਰੀ ਕਰੀ ਸੀਗੀ, ਉਦੋਂ ਵੀ ਕਾਫੀ ਨੁਕਸਾਨ ਕੀਤਾ ਇਹ ਮੁੰਡੇ ਨੇ। ਤੇ ਆ ਹੁਣ ਦੋ ਦਿਨ ਹੋ ਗਏ ਗਵਾਂਢੀਆਂ ਦੇ ਸੀਸੇ ਭੰਨ ਕੇ ਗਿਆ। ਤੇ ਅੱਜ cement store, Guru Tegh Bahadur cement store ਦੀ ਦੁਕਾਨ ਹੈ ਜੀ, ਉਹਨਾਂ ਦੇ ਅੰਦਰੋਂ ਦੁਰਮਟ ਤੇ ਉਹਨਾਂ ਦੇ ਆਪਣੇ ਘਾਣ ਇਕੱਠੇ ਕਰਕੇ ਨੇ ਇਕੱਠੇ ਕਰ ਰਹੇ ਸੀਗੇ। ਤੇ ਉਹਦੇ ਬਾਅਦ ਦੇ ਵਿੱਚ ਜਦੋਂ ਮੁੰਡਾ ਆ ਗਿਆ, ਫਿਰ ਇਹ ਬਾਹਰ ਦੀ ਖੇਤ ਨੂੰ ਭੱਜ ਲਿਆ। ਇੱਕ ਖੋਖ ਪਿੰਡ ਦੀ ਐਕਟੀਵਾ ਚੱਕੀ ਹੋਈ ਹੈ ਇਹਦੇ ਕੋਲ, ਉਹ ਇਹਦੇ ਕੋਲ ਬਰਾਮਦ ਹੋਈ ਹੈ ਜੀ।
ਮਿਹਨਤ ਤਾਂ ਕਰਕੇ ਵੀਰੇ ਪੂਰਾ ਨਹੀਂ ਹੁੰਦਾ।
ਕਿੰਨਾ ਟਾਈਮ ਹੋ ਗਿਆ ਚੋਰੀ ਕਰਦੇ ਨੂੰ?
ਚੋਰੀ ਹਾਲ ਤਾਂ ਥੋੜੇ ਦਿਨ ਹੋਏ ਨੇ ਮੈਨੂੰ ਤਾਂ ਗੱਡੀ ਤੋਂ ਆਏ ਨੂੰ ਦਸ ਪੰਦਰਾਂ ਕੁ ਦਿਨ। ਬਸ ਹੁਣ ਮਾੜੇ ਬੰਦਿਆਂ ਨਾਲ ਰਲ ਕੇ ਜੰਗ ਗਿਆ ਨਹੀਂ।
ਠੀਕ ਹੈ। ਤੇ ਨਾਲ ਹੋਰ ਕੌਣ ਬੰਦੇ ਨੇ ਤੇਰੇ?
ਨਾਲ ਦੋ ਬੰਦੇ ਨੇ, ਉਹ ਪੁਲਾਂ ਤੇ ਹੀ ਆਉਂਦੇ ਹੁੰਦੇ ਨੇ।
ਉਹ ਵੀ ਨਾਲ ਹੀ ਚੋਰੀ ਕਰਦੇ ਨੇ?
ਹਾਂ ਵੀਰੇ, ਜਿੱਥੇ ਦੋ ਲਾ ਦੋ ਉੱਥੇ ਲਾ ਦਿੰਦੇ ਨੇ।
ਕਿਵੇਂ ਕਰਦੇ ਹੋ ਚੋਰੀ ਪਹਿਲਾਂ?
ਹਾਂਜੀ।
ਚੋਰੀ ਕਿਵੇਂ ਕਰਦੇ ਹੋ?
ਚੋਰੀ ਕਿਵੇਂ ਵੀਰੇ, ਜਿਵੇਂ ਲੋਹਾ ਲਾਹਾ ਪਿਆ ਹੁੰਦਾ ਉਹ ਚੱਕ ਲੈਂਦੇ ਹੋਊ
ਅੱਛਾ।
ਜਾਂ ਉਹ ਮੋਬਾਈਲ ਮੂਲ ਖੋਹ ਲੈਂਦੇ ਨੇ ਬਸ।
ਜਿਹੜੀ ਸਕੂਟਰੀ ਚੱਕੀ ਹੈ।
ਕਿੰਨੇ ਕੁ ਮਾਲ ਖੋਤੇ ਨੇ ਜੀ?
ਅੱਜ ਤੱਕ ਕਿੰਨੇ ਕੁ ਚੋਰੀਆਂ ਕਰੀਆਂ ਨੇ ਤੁਮਨੇ?
ਹਾਂਜੀ।
ਕਿੰਨੇ ਕੁ ਚੋਰੀਆਂ ਕਰੀਆਂ ਨੇ?
ਮੈਂ ਤਾਂ ਵੀਰੇ ਦੂਜੀ ਕਰੀ, ਉਹਨਾਂ ਨੇ ਤਾਂ ਨਹੀਂ ਪਤਾ ਕਿੰਨੀਆਂ ਕਰੀ।
ਮੋਬਾਈਲ ਕਿੰਨੇ ਖੋਤੇ ਨੇ?
ਨਾਮ ਕੀ ਉਹਨਾਂ ਦੇ?
ਇੱਕ ਤਾਂ ਕਪਲਵਾਨ।
ਠੀਕ ਹੈ।
ਇੱਕ ਚੌਧਰੀ ਮਾਜਰੇ ਦਾ ਮੁੰਡਾ।
ਉਹਦਾ ਨਾਮ ਕੀ ਆ?
ਮੁੰਡਾ ਕਿਹੜਾ?
ਮਿੰਨੀ। ਹਾਂ।
ਉਹਦਾ ਡੈਡੀ ਦਾ ਨਾਮ?
ਬਾਪ ਦਾ ਨਹੀਂ ਪਤਾ ਵੀਰੇ, ਘਰੋਂ ਐਵੇਂ ਹੀ ਕੱਢੇ ਕੁੱਢੇ ਪਏ ਨੇ, ਉੱਥੇ ਹੀ ਮਿਲਦੇ ਹੁੰਦੇ ਨੇ।
ਸਮਾਨ ਕਿੱਥੇ ਵੇਚਦੇ ਹੋ?
ਸਮਾਨ ਕਿੱਥੇ ਵੇਚਦੇ ਹੋ ਤੁਸੀਂ?
ਕਿਹੜਾ ਵੀਰੇ?
ਚੋਰੀ ਕਰਦੇ।
ਚੱਕਦੇ ਹੋ?
ਲੋਹਾ ਕਿਤੇ ਹੀ ਵੇਚਦੇ ਵੀਰੇ, ਕੈਦੂਪੁਰ ਵੇਚਦੇ, ਲੋਰਾਂ ਗੇਟ ਵੇਚਦੇ।
ਦੁਕਾਨਾਂ ਦਾ ਪਤਾ?
ਦੁਕਾਨਾਂ ਦਾ ਪਤਾ ਤੁਹਾਨੂੰ?
ਹਾਂਜੀ।
ਦੁਕਾਨਾਂ ਦਾ ਪਤਾ ਹੈ?
ਦੁਕਾਨਾਂ ਦਾ ਵੀਰੇ ਉਹੀ ਦੇ ਕੇ ਆਉਂਦੇ ਨੇ ਹੁੰਦੇ।